ਜੀ, ਇਹ ਵੀਡੀਓ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਾਈ ਅਠਾਰਾਂ ਤਰੀਕ ਬਾਰ੍ਹਵਾਂ ਮਹੀਨਾ ਤੇ ਅੱਜ ਮੰਨ ਲਾ ਵੀ ਕਿਸਾਨ ਸੰਗਠਨ ਦਾ ਐਲਾਨ ਸੀ ਵੀ ਰੇਲਾਂ ਜਾਮ ਕਰਨੀਆਂ, ਤੇ ਆਪਾਂ ਆਏ ਹੋਏ ਆ ਬਠਿੰਡਾ ਵਿਖੇ, ਜਿੱਥੇ ਕਿ ਕਿਸਾਨਾਂ ਨੇ ਤਿੰਨ ਘੰਟਿਆਂ ਲਈ ਰੇਲਾਂ ਜਾਮ ਕੀਤੀਆਂ, ਰੋਕੀਆਂ ਹੋਈਆਂ ਹੈਗੀਆਂ। ਤੇ ਆਇਓ, ਤੁਹਾਨੂੰ ਕਰਾਉਣੇ ਆ ਸਾਰੇ ਦਰਸ਼ਨ ਇਕੱਠ ਦੇ। ਆਹ ਦੇਖੋ ਬਈ, ਆਇਓ। ਆਸੇ ਬਾਈ ਬਠਿੰਡਾ। ਵਾਹਿਗੁਰੂ ਜੀ ਕੀ ਫਤਿਹ। ਆਪਣੀ ਟੀਮ ਬਾਈ ਲੱਖਾ ਸਿਧਾਣਾ ਤੇ ਪ੍ਰਗਟ ਸਿੰਘ ਜ਼ਿਲ੍ਹਾ ਦੇ ਪ੍ਰਧਾਨ ਸੰਬੋਧਨ ਕੀਤਾ, ਤੇ ਆ ਸਾਰੇ ਦਿਖਾਉਣੇ ਆ ਪੁਲ ਤੋਂ ਵੀਰੇ। ਤੇ ਬਾਰਾਂ ਤੋਂ ਲੈ ਕੇ ਤਿੰਨ ਵਜੇ ਦੇ ਤੀਕ ਰੇਲਾਂ ਜਾਮ ਕੀਤੀਆਂ ਗਈਆਂ, ਰੋਕੀਆਂ ਗਈਆਂ। ਆ ਸਾਰੇ ਵੇਖ ਲਓ ਭਰਾਵੋ, ਆ ਬੈਠੇ ਮਜਬੂਰੀ ਬਸ ਹੋਏ ਕਿਸਾਨ ਭਰਾ।
ਪੰਡਾਲ ਦੇ ਵਿੱਚ ਬੈਠੇ ਕਿਸਾਨ ਵੀਰੋ,
ਜਦੋਂ ਵਾਅਦੇ ਕਰ ਲੈਂਦੇ ਆ ਸਰਕਾਰਾਂ, ਲਾਗੂ ਕਰਦੀਆਂ ਨਹੀਂ, ਮਜਬੂਰ ਨਾ।
ਅੱਜ ਆਪਾਂ ਨਰਿੰਦਰ ਮੋਦੀ ਜੀ ਦਾ ਪਿੱਟ ਸਿਆਪਾ ਕਰ ਰਹੇ ਹਾਂ, ਕਰਦੇ ਰਹੇ ਹਾਂ, ਅਜੇ ਪਤਾ ਨਹੀਂ ਕਿੰਨਾ ਚਿਰ ਕਰਨਾ ਹੈ।
ਆਹ ਦੇਖੋ ਬੱਜਰਾਂ ਤੇ ਢੂਈਆਂ ਘਸਾਈ ਜਾਂਦੇ ਆ ਭਰਾਵੋ ਕਰਨ।
ਸੋ ਸਭ ਤੋਂ ਪਹਿਲਾਂ ਮੈਂ ਪੰਡਾਲ ਵਿੱਚ ਭੈਣਾਂ, ਮਾਵਾਂ, ਮੈਥੋਂ ਵੱਡੇ ਵੀਰ, ਛੋਟੇ ਵੀਰ, ਸਭ ਨੂੰ ਹੱਥ ਜੋੜ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਬਜ਼ੁਰਗ ਪਈਆਂ ਭਰਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਤੁਸੀਂ ਸਾਰੇ ਸਮਝਦਾਰ ਹੋ।
ਆ ਸਾਡੇ ਮਾਵਾਂ ਭੈਣਾਂ ਲਾਈਨਾਂ ਤੇ
ਦੋ ਹਜ਼ਾਰ ਚੌਦਾਂ ਦੇ ਵਿੱਚ
ਆਪਣੇ ਕਿਸਾਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ।
ਮੋਦੀ ਜੀ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਉਹਦੇ ਵਿੱਚ ਇਹ ਲਿਖਿਆ ਸੀ ਵੀ ਜੇ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਜੋ ਸਵਾਮੀਨਾਥਨ ਦੀ ਰਿਪੋਰਟ ਉਹ ਮੈਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਲਾਗੂ ਕਰੂੰ। ਦੋ ਹਜ਼ਾਰ ਚੌਦਾਂ ਦੀ ਗੱਲ ਹੈ। ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ, ਉਹ ਜਿਹੜੀ ਰਿਪੋਰਟ ਹੈ ਸਵਾਮੀਨਾਥਨ ਦੀ, ਉਹ ਸਭ ਨੇ ਪੜ੍ਹੀ ਹੈ, ਮੈਂ ਵੀ ਪੜ੍ਹੀ ਹੋਈ ਹੈ। ਜਦੋਂ ਆਪਾਂ ਘਰ ਤੋਂ ਚੱਲਦੇ ਹਾਂ, ਮੋਟਰਸਾਈਕਲ ਲੈ ਕੇ ਚੱਲਦੀ ਹੈ, ਟਰੈਕਟਰ ਲੈ ਕੇ ਚੱਲਦੇ ਹੈ, ਗੱਡੀ ਲੈ ਕੇ ਚੱਲਦੇ ਹੈ, ਉਸ ਤੋਂ ਖਰਚਾ ਜੋੜ ਕੇ ਛੋਟੀ ਤੋਂ ਛੋਟੀ ਚੀਜ਼, ਛੋਟੀ ਤੋਂ ਛੋਟੀ ਵੈਰਾਈਟੀ ਤੇ ਉਹਨੇ ਖਰਚਾ ਜੋੜ ਕੇ ਲਾਇਆ ਪਿਆ, ਇੰਨਾ ਖਰਚਾ।
ਜੱਜ ਵਾ ਭਰਾਵੋ, ਭੈਣਾਂ ਦੇ ਜੱਜ ਨੂੰ ਸਲਾਮ ਹੈ। ਆਪ ਦੇਖੋ ਭਰਾਵੋ, ਜਿਹੜੇ ਕਿਸਾਨਾਂ ਨੂੰ ਕਹਿੰਦੇ ਆ ਵਿਹਲੇ ਆ, ਗੱਡੀਆਂ ਦੀਆਂ ਲਾਈਨਾਂ ਤੇ ਬਹਿ ਜਾਂਦਾ, ਕੋਈ ਲਾਈਨਾਂ ਤੇ ਬਹਿਣਾ ਸੌਖਾ ਨਹੀਂ, ਕੋਈ ਇਹਨਾਂ ਦਾ ਜੀ ਜੀ ਨਹੀਂ ਕਰਦਾ ਗਾ।
ਉਹਨਾਂ ਨੇ ਇਹ ਕਿਹਾ ਸੀ ਵੀ ਘੱਟ ਤੋਂ ਘੱਟ ਪੈਂਤੀ ਸੌ ਰੁਪਈਆ ਕਣਕ ਦਾ ਮੁੱਲ ਰੇਟ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਅਜੇ ਤੱਕ ਆਹ ਮਹਿੰਗਾਈ ਹੋਰ ਆ ਰਹੀ ਹੈ।
ਜੇ ਮਾੜੀਆਂ ਸਰਕਾਰਾਂ ਪਾਉਂਦੀਆਂ ਤਾਂ ਫੇਰ ਬਹਿੰਦੇ ਆ ਬਾਈ।
ਪੈਂਤੀ ਸੌ ਰੁਪਈਆ ਹੈ ਜੀਰੀ। ਸੋਕਾ ਲੈ ਕੇ ਗਏ, ਪੰਜ ਚਾਰ ਦਿਨ ਕਿਸਾਨ ਨੂੰ ਬਹਾਇਆ, ਪਰੇਸ਼ਾਨ ਕੀਤਾ, ਤਾਂ ਉਸ ਤੋਂ ਬਾਅਦ ਕੀ ਬਾਵਜੂਦ ਦਾ
ਸਾਡੇ ਜਥੇਬੰਦੀ ਦੇ ਬੁਲਾਰੇ ਬਾਈ ਸੰਬੋਧਨ ਕਰ ਰਹੇ ਆ। ਆਹ ਸਾਰਾ ਤੁਹਾਨੂੰ ਦਿਖਾਉਣੇ ਆ।
ਘਰੋਂ ਫਿਰ ਫੋਨ ਆ ਜਾਂਦਾ ਵੀ ਡੀਏਪੀ ਨਹੀਂ ਮਿਲੀ, ਕਣਕ ਵੀ ਨਹੀਂ ਹੈ।
ਤੇ ਹੁਣ ਭਰਾਵੋ ਯੂਰੀਆ ਨਹੀਂ ਮਿਲਦੀ, ਕੀ ਕਰੀਏ? ਆਹ ਤੇ ਭਰਾਵੋ ਕਿਸਾਨ ਭਰਾ ਮਜਬੂਰੀ 'ਚ ਬੈਠਣਾ ਪੈਂਦਾ। ਆਹ ਸੀ ਇੱਕ ਭਰਾਵੋ, ਜੇ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ,
ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ,
ਤਾਂ ਕਿ ਸਾਡਾ ਵੀਡੀਓ ਬਣਾਉਣ ਦਾ ਹੌਸਲਾ ਅਫਜ਼ਾਈ ਹੋ ਜਾਂਦਾ।
ਚੌਵੀ ਹੋ ਚੁੱਕਿਆ ਹੈ।
ਇੱਧਰ ਸਾਡੇ ਬਜ਼ੁਰਗ ਸੰਬੋਧਨ ਕਰੀ ਜਾਂਦੇ ਆ, ਸੁਣਾਉਣੇ ਤੁਹਾਨੂੰ।
ਤੇ ਜੇ ਆਪਣੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ ਆਪਣਾ ਪੰਜਾਬ ਆਜ਼ਾਦ ਹੁੰਦਾ ਹੈ, ਸਾਰਾ ਹਿੰਦੁਸਤਾਨ ਹੀ ਆਜ਼ਾਦ ਹੁੰਦਾ ਹੈ। ਹੁਣ ਤਾਂ ਡੱਲੇਵਾਲ ਸਾਹਿਬ ਨੇ ਸਾਰੇ ਹਿੰਦੁਸਤਾਨ ਦਾ ਹੀ ਠੇਕਾ ਲੈ ਲਿਆ ਵੀ ਸਾਰੇ ਹਿੰਦੁਸਤਾਨ 'ਚ ਐਮਐਸਪੀ ਲਾਗੂ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ। ਅਸੀਂ ਵੀ ਕਹਿੰਦੇ ਹੋਣੀ ਚਾਹੀਦੀ ਹੈ। ਕਿਉਂ ਵੀ ਕਿਸਾਨੋਂ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਚਾਹੀਦੀ
ਹੋਣੀ ਚਾਹੀਦੀ ਹੈ ਐਮਐਸ। ਹੁਣ ਦੇਖੋ, ਆਪਾਂ ਪਰਮਲ ਝੋਨਾ ਸਾਰਿਆਂ ਨੇ ਵੇਚ ਲਿਆ, ਬਾਸਮਤੀ ਪਈ ਹੈ, ਸਾਡੇ ਘਰੇ ਵੀ ਪਈ ਹੈ, ਪਰ ਕੋਈ ਪੁੱਛ ਨਹੀਂ ਰਿਹਾ ਕਿੱਥੇ ਰੇਟ ਸੀ ਇਹਦਾ, ਕਿੱਥੇ ਆ ਗਿਆ। ਜੇ ਇਹਦੇ ਤੇ ਐਮਐਫਸੀ ਹੁੰਦੀ ਤਾਂ ਕੀ ਉਹ ਰੇਟ ਵਿਕਦਾ ਨਾ? ਹੁਣ ਜਿਹੜੇ ਅਮੀਰ ਲੋਕ ਸੀ ਉਹਨਾਂ ਨੂੰ ਦੇਣਗੇ ਰੇਟ। ਇਹ ਜਿਹੜੀ ਸਰਕਾਰ ਹੈ, ਇਜਾਰੇਦਾਰਾਂ ਦੀ ਸਰਕਾਰ ਹੈ, ਸਰਕਾਰ ਹੈ, ਇਹ ਇਜਾਰਾਦਾਰਾਂ ਨੂੰ
ਅੱਛਾ ਬਾਈ ਜੀ, ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ
ਸਾਨੂੰ ਸਾਰਿਆਂ ਨੂੰ ਪਤਾ।